ਉੱਚਿਆਂ ਮੰਦਰਾਂ ਵਾਲਿਆ ਸਾਈਆਂ, ਪਾ ਦੇ ਖੈਰ ਫਕੀਰਾਂ ਨੂੰ। ਉੱਚਿਆਂ ਮੰਦਰਾਂ ਵਾਲਿਆ ਸਾਈਆਂ, ਪਾ ਦੇ ਖੈਰ ਫਕੀਰਾਂ ਨੂੰ।
ਉੱਚਿਆਂ ਮੰਦਰਾਂ ਵਾਲਿਆ ਸਾਈਆਂ, ਪਾ ਦੇ ਖੈਰ ਫਕੀਰਾਂ ਨੂੰ। ਉੱਚਿਆਂ ਮੰਦਰਾਂ ਵਾਲਿਆ ਸਾਈਆਂ, ਪਾ ਦੇ ਖੈਰ ਫਕੀਰਾਂ ਨੂੰ।
ਦਰ ਤੇਰੇ ਤੇ ਮੰਗਣ ਆ ਗਿਆ, ਗਲ ਵਿੱਚ ਪਾ ਕੇ ਲੀਰਾਂ ਨੂੰ। ਦਰ ਤੇਰੇ ਤੇ ਮੰਗਣ ਆ ਗਿਆ, ਗਲ ਵਿੱਚ ਪਾ ਕੇ ਲੀਰਾਂ ਨੂੰ।
ਦਰ ਤੇਰੇ ਤੇ ਮੰਗਣ ਆ ਗਿਆ, ਗਲ ਵਿੱਚ ਪਾ ਕੇ ਲੀਰਾਂ ਨੂੰ। ਦਰ ਤੇਰੇ ਤੇ ਮੰਗਣ ਆ ਗਿਆ, ਗਲ ਵਿੱਚ ਪਾ ਕੇ ਲੀਰਾਂ ਨੂੰ।
ਦਰ ਤੇਰੇ ਤੇ ਮੰਗਣ ਆ ਗਿਆ, ਗਲ ਵਿੱਚ ਪਾ ਕੇ ਲੀਰਾਂ ਨੂੰ। ਦਰ ਤੇਰੇ ਤੇ ਮੰਗਣ ਆ ਗਿਆ, ਗਲ ਵਿੱਚ ਪਾ ਕੇ ਲੀਰਾਂ ਨੂੰ।
ਦਰ ਤੇਰੇ ਤੇ ਮੰਗਣ ਆ ਗਿਆ, ਗਲ ਵਿੱਚ ਪਾ ਕੇ ਲੀਰਾਂ ਨੂੰ। ਦਰ ਤੇਰੇ ਤੇ ਮੰਗਣ ਆ ਗਿਆ, ਗਲ ਵਿੱਚ ਪਾ ਕੇ ਲੀਰਾਂ ਨੂੰ।
ਮੈਂ ਮੰਗਤਾ ਕੰਮ ਮੰਗਣਾ ਮੇਰਾ, ਝੋਲੀ ਫੜ ਕੇ ਸੰਗਣਾ ਕੀ। ਮੈਂ ਮੰਗਤਾ ਜੀ ਕੰਮ ਮੰਗਣਾ ਮੇਰਾ, ਝੋਲੀ ਫੜ ਕੇ ਸੰਗਣਾ ਕੀ।
ਮੈਂ ਮੰਗਤਾ ਕੰਮ ਮੰਗਣਾ ਮੇਰਾ, ਝੋਲੀ ਫੜ ਕੇ ਸੰਗਣਾ ਕੀ। ਮੈਂ ਮੰਗਤਾ ਕੰਮ ਮੰਗਣਾ ਮੇਰਾ, ਝੋਲੀ ਫੜ ਕੇ ਸੰਗਣਾ ਕੀ।
ਮੈਂ ਮੰਗਤਾ ਜੀ ਕੰਮ ਮੰਗਣਾ ਮੇਰਾ, ਝੋਲੀ ਫੜ ਕੇ ਸੰਗਣਾ ਕੀ। ਮੈਂ ਮੰਗਤਾ ਕੰਮ ਮੰਗਣਾ ਮੇਰਾ, ਝੋਲੀ ਫੜ ਕੇ ਸੰਗਣਾ ਕੀ।
ਮੈਂ ਮੰਗਤਾ ਕੰਮ ਮੰਗਣਾ ਮੇਰਾ, ਝੋਲੀ ਫੜ ਕੇ ਸੰਗਣਾ ਕੀ। ਮੈਂ ਮੰਗਤਾ ਕੰਮ ਮੰਗਣਾ ਮੇਰਾ, ਝੋਲੀ ਫੜ ਕੇ ਸੰਗਣਾ ਕੀ।
ਉੱਚਿਆਂ ਮੰਦਰਾਂ ਵਾਲਿਆ ਸਾਈਆਂ, ਪਾ ਦੇ ਖੈਰ ਫਕੀਰਾਂ ਨੂੰ। ਉੱਚਿਆਂ ਮੰਦਰਾਂ ਵਾਲਿਆ ਸਾਈਆਂ, ਪਾ ਦੇ ਖੈਰ ਫਕੀਰਾਂ ਨੂੰ।
ਉੱਚਿਆਂ ਮੰਦਰਾਂ ਵਾਲਿਆ ਸਾਈਆਂ, ਪਾ ਦੇ ਖੈਰ ਫਕੀਰਾਂ ਨੂੰ। ਉੱਚਿਆਂ ਮੰਦਰਾਂ ਵਾਲਿਆ ਸਾਈਆਂ, ਪਾ ਦੇ ਖੈਰ ਫਕੀਰਾਂ ਨੂੰ।
ਉੱਚਿਆਂ ਮੰਦਰਾਂ ਵਾਲਿਆ ਸਾਈਆਂ, ਪਾ ਦੇ ਖੈਰ ਫਕੀਰਾਂ ਨੂੰ। ਉੱਚਿਆਂ ਮੰਦਰਾਂ ਵਾਲਿਆ ਸਾਈਆਂ, ਪਾ ਦੇ ਖੈਰ ਫਕੀਰਾਂ ਨੂੰ।
ਉੱਚਿਆਂ ਮੰਦਰਾਂ ਵਾਲਿਆ ਸਾਈਆਂ, ਪਾ ਦੇ ਖੈਰ ਫਕੀਰਾਂ ਨੂੰ। ਉੱਚਿਆਂ ਮੰਦਰਾਂ ਵਾਲਿਆ ਸਾਈਆਂ, ਪਾ ਦੇ ਖੈਰ ਫਕੀਰਾਂ ਨੂੰ।
ਜੇ ਸਤਿਗੁਰ ਤੂੰ ਜਿੱਦ ਦਾ ਪੱਕਾ, ਮੈਂ ਵੀ ਅੜੀ ਦਾ ਪੂਰਾ ਜੀ।
ਜੇ ਸਤਿਗੁਰ ਤੂੰ ਜਿੱਦ ਦਾ ਪੱਕਾ, ਮੈਂ ਵੀ ਅੜੀ ਦਾ ਪੂਰਾ ਜੀ।
ਜੇ ਸਤਿਗੁਰ ਤੂੰ ਜਿੱਦ ਦਾ ਪੱਕਾ, ਮੈਂ ਵੀ ਅੜੀ ਦਾ ਪੂਰਾ ਜੀ। ਜੇ ਸਤਿਗੁਰ ਤੂੰ ਜਿੱਦ ਦਾ ਪੱਕਾ, ਮੈਂ ਵੀ ਅੜੀ ਦਾ ਪੂਰਾ ਜੀ।
ਜੇ ਸਤਿਗੁਰ ਤੂੰ ਜਿੱਦ ਦਾ ਪੱਕਾ, ਮੈਂ ਵੀ ਅੜੀ ਦਾ ਪੂਰਾ ਜੀ। ਜੇ ਸਤਿਗੁਰ ਤੂੰ ਜਿੱਦ ਦਾ ਪੱਕਾ, ਮੈਂ ਵੀ ਅੜੀ ਦਾ ਪੂਰਾ ਜੀ।
ਜੇ ਸਤਿਗੁਰ ਤੂੰ ਜਿੱਦ ਦਾ ਪੱਕਾ, ਮੈਂ ਵੀ ਅੜੀ ਦਾ ਪੂਰਾ ਜੀ। ਜੇ ਸਤਿਗੁਰ ਤੂੰ ਜਿੱਦ ਦਾ ਪੱਕਾ, ਮੈਂ ਵੀ ਅੜੀ ਦਾ ਪੂਰਾ ਜੀ।
ਦਰ ਤੇਰੇ ਤੇ ਬੈਠ ਰਵਾਂਗਾ ਹੇਠ ਵਿਛਾ ਕੇ ਪੂਰਾ ਜੀ। ਦਰ ਤੇਰੇ ਤੇ ਬੈਠ ਰਵਾਂਗਾ ਹੇਠ ਵਿਛਾ ਕੇ ਪੂਰਾ ਜੀ।
ਦਰ ਤੇਰੇ ਤੇ ਬੈਠ ਰਵਾਂਗਾ ਹੇਠ ਵਸਾ ਕੇ ਪੂਰਾ ਜੀ। ਦਰ ਤੇਰੇ ਤੇ ਬੈਠ ਰਵਾਂਗਾ ਹੇਠ ਵਸਾ ਕੇ ਪੂਰਾ ਜੀ।
ਦਰ ਤੇਰੇ ਤੇ ਬੈਠ ਰਵਾਂਗਾ ਹੇਠ ਵਿਛਾ ਕੇ ਪੂਰਾ ਜੀ। ਦਰ ਤੇਰੇ ਤੇ ਬੈਠ ਰਵਾਂਗਾ ਹੇਠ ਵਿਛਾ ਕੇ ਪੂਰਾ ਜੀ।
ਦਰ ਤੇਰੇ ਤੇ ਬੈਠ ਰਵਾਂਗਾ ਹੇਠ ਵਸਾ ਕੇ ਪੂਰਾ ਜੀ। ਦਰ ਤੇਰੇ ਤੇ ਬੈਠ ਰਵਾਂਗਾ ਹੇਠ ਵਸਾ ਕੇ ਪੂਰਾ ਜੀ।
ਭਰਦੇ ਝੋਲੀਆਂ ਜਾਈਏ ਘਰਾਂ ਨੂੰ, ਕੰਮ ਕਰਦੇ ਸਾਡਾ ਪੂਰਾ ਜੀ। ਭਰਦੇ ਝੋਲੀਆਂ ਜਾਈਏ ਘਰਾਂ ਨੂੰ, ਕੰਮ ਕਰਦੇ ਸਾਡਾ ਪੂਰਾ ਜੀ।
ਭਰਦੇ ਝੋਲੀਆਂ ਜਾਈਏ ਘਰਾਂ ਨੂੰ, ਕੰਮ ਕਰਦੇ ਸਾਡਾ ਪੂਰਾ ਜੀ। ਭਰਦੇ ਝੋਲੀਆਂ ਜਾਈਏ ਘਰਾਂ ਨੂੰ, ਕੰਮ ਕਰਦੇ ਸਾਡਾ ਪੂਰਾ ਜੀ।
ਭਰਦੇ ਝੋਲੀਆਂ ਜਾਈਏ ਘਰਾਂ ਨੂੰ, ਕੰਮ ਕਰਦੇ ਸਾਡਾ ਪੂਰਾ ਜੀ। ਭਰਦੇ ਝੋਲੀਆਂ ਜਾਈਏ ਘਰਾਂ ਨੂੰ, ਕੰਮ ਕਰਦੇ ਸਾਡਾ ਪੂਰਾ ਜੀ।
ਭਰਦੇ ਝੋਲੀਆਂ ਜਾਈਏ ਘਰਾਂ ਨੂੰ, ਕੰਮ ਕਰਦੇ ਸਾਡਾ ਪੂਰਾ ਜੀ। ਭਰਦੇ ਝੋਲੀਆਂ ਜਾਈਏ ਘਰਾਂ ਨੂੰ, ਕੰਮ ਕਰਦੇ ਸਾਡਾ ਪੂਰਾ ਜੀ। ਸਤਿਨਾਮ।
ਗੱਜ ਕੇ ਬੋਲੋ।
ਸਤਿਨਾਮ ਸ੍ਰੀ ਵਾਹਿਗੁਰੂ।